ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੇ ਹੱਕ ਇੱਥੇ ਰੱਖ। ਲਾਇਬ੍ਰੇਰੀ ਟੀਚਰ ਚਾਹੀਦਾ, ਲਾਇਬ੍ਰੇਰੀ ਟੀਚਰ ਚਾਹੀਦਾ। ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ।
ਸ਼ਹੀਦ ਊਧਮ ਸਿੰਘ ਯੂਨੀਵਰਸਿਟੀ ਕਾਂਸਟੀਚਿਊਟ ਕਾਲਜ ਮੂਣਕੇ ਹਿਠਾੜ ਦੇ ਬਾਹਰ ਵਿਦਿਆਰਥੀਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਵਿਦਿਆਰਥੀਆਂ ਨੇ ਕਿਹਾ ਕਿ ਕਾਲਜ ਦੀ ਲਾਇਬ੍ਰੇਰੀ ਕਾਫੀ ਸਮੇਂ ਤੋਂ ਨਹੀਂ ਖੁੱਲ੍ਹ ਰਹੀ ਅਤੇ ਨਾ ਹੀ ਕੋਈ ਲਾਇਬ੍ਰੇਰੀਅਨ ਮੌਜੂਦ ਹੈ। ਉਹਨਾਂ ਨੇ ਪ੍ਰਿੰਸੀਪਲ ਨੂੰ ਮੰਗ ਪੱਤਰ ਦਿੱਤਾ ਅਤੇ ਕਿਹਾ ਕਿ ਜੇਕਰ 15 ਦਿਨਾਂ ਵਿੱਚ ਸਾਡੀਆਂ ਮੰਗਾਂ ਨੂੰ ਪੂਰਾ ਨਹੀਂ ਕੀਤਾ ਗਿਆ ਤਾਂ ਅਗਲਾ ਧਰਨਾ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਨੂੰ ਬਲਾਕ ਕਰਕੇ ਲਗਾਇਆ ਜਾਵੇਗਾ। ਕਾਲਜ ਦੇ ਪ੍ਰਿੰਸੀਪਲ ਨੇ ਵਿਦਿਆਰਥੀਆਂ ਨੂੰ ਭਰੋਸਾ ਦਿਵਾਇਆ ਹੈ ਕਿ ਜਲਦੀ ਹੀ ਵਿਦਿਆਰਥੀਆਂ ਦੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ ਅਤੇ ਲਾਇਬ੍ਰੇਰੀ ਜਲਦੀ ਤੋਂ ਜਲਦੀ ਓਪਨ ਕੀਤੀ ਜਾਵੇਗੀ।
ਸਾਡੀਆਂ ਮੰਗਾਂ ਇਹ ਨੇ ਜੀ ਵੀ ਸਾਡੀ ਜਿਹੜੀ ਲਾਇਬ੍ਰੇਰੀ ਬਣੀ ਹੋਈ ਹੈ, ਪਿਛਲੇ ਕੁਝ ਟਾਈਮ ਤੋਂ ਜੋ ਲਾਇਬ੍ਰੇਰੀ ਦਾ ਅਸਿਸਟੈਂਟ ਹੁੰਦਾ ਹੈ, ਟੀਚਰ ਹੁੰਦੇ ਨੇ, ਤੇ ਉਹ ਇੱਥੇ ਮਤਲਬ ਇੱਥੋਂ ਉਹਨਾਂ ਦੀ ਹੋ ਗਈ ਸੀ ਪੋਸਟ, ਮਤਲਬ ਚੇਂਜ ਹੋ ਗਈ ਸੀ, ਤੇ ਉਹਨਾਂ ਨੇ ਮਤਲਬ ਆਪਣਾ ਜੋ ਉਦੋਂ ਦੀ ਲਾਇਬ੍ਰੇਰੀ 'ਚ ਕੋਈ ਮਤਲਬ ਟੀਚਰ ਨਹੀਂ ਆਇਆ, ਤੇ ਬੱਚਿਆਂ ਨੂੰ ਬਹੁਤ ਮੁਸ਼ਕਿਲ ਹੁੰਦੀ ਹੈ। ਜਿਹੜੇ ਗਰੀਬ ਵਰਗ ਤੋਂ ਬਿਲੋਂਗ ਕਰਦੇ ਨੇ ਬੱਚੇ, ਉਹਨਾਂ ਨੂੰ ਬਹੁਤ ਮੁਸ਼ਕਿਲ ਹੁੰਦੀ ਹੈ, ਬੱਚਿਆਂ ਨੂੰ ਬੁੱਕਸ ਨਹੀਂ ਇਸ਼ੂ ਹੋ ਪਾਉਂਦੀਆਂ।
ਟੋਟਲ ਇੱਥੇ ਐਸਸੀ ਸਮਾਜ ਦੇ ਬੱਚੇ ਹੈ ਜੀ?
ਹਾਂਜੀ, ਤੇ ਉਹਨਾਂ ਨੂੰ ਮਤਲਬ ਇਹ ਆ ਵੀ ਜਿਹੜਾ ਬੁੱਕ ਹਰੇਕ ਸਮੈਸਟਰ ਦੀ ਬੁੱਕ ਹੈਗੀ ਹੈ ਲਾਇਬ੍ਰੇਰੀ ਵਿੱਚ, ਪਰ ਉਹ ਮਤਲਬ ਨਹੀਂ, ਬੱਚਿਆਂ ਨੂੰ ਇਸ਼ੂ ਨਹੀਂ ਹੋ ਪਾਉਂਦੀਆਂ, ਕਿਉਂ ਉੱਥੇ ਨਹੀਂ ਹੈ, ਜੋ EMPLOYE ਹੁੰਦੇ ਨੇ ਉਹ ਨਹੀਂ ਹੈਗੇ। ਇਸ ਕਰਕੇ ਬੱਚਿਆਂ ਨੂੰ ਬਹੁਤ ਮੁਸ਼ਕਿਲ ਹੁੰਦੀ ਹੈ। ਸਾਡੀ ਇਹੀਓ ਮੰਗ ਹੈ ਕਿ ਸਾਡਾ ਕੋਈ ਲਾਇਬ੍ਰੇਰੀ ਦਾ ਟੀਚਰ ਇੱਥੇ ਮੁਹੱਈਆ ਕਰਾਇਆ ਜਾਵੇ।
ਪ੍ਰਿੰਸੀਪਲ ਨੂੰ ਮਿਲੇ ਜੀ, ਕੀ ਵਿਸ਼ਵਾਸ ਦਵਾਇਆ ਉਹਨਾਂ ਨੇ ਵੀ ਟੀਚਰ ਆ ਜਾਊਗਾ ਜੀ?
ਪ੍ਰਿੰਸੀਪਲ ਸਰ ਨੂੰ ਮਿਲੇ ਆ, ਉਹਨਾਂ ਨੇ ਆਖਿਆ ਹੈ ਕਿ ਜਲਦੀ ਤੋਂ ਜਲਦੀ ਅਸੀਂ ਇੱਥੇ ਮਤਲਬ EMPLOYE ਲਿਆਉਣ ਦੀ ਕੋਸ਼ਿਸ਼ ਕਰਾਂਗੇ, ਤੇ ਉਹਨਾਂ ਨੇ ਸਾਡਾ ਪੂਰਾ ਸਾਥ ਦਿੱਤਾ ਹੈ।
ਕੀ ਨਾਮ ਹੈ ਜੀ ਤੁਹਾਡਾ?
ਗੁਰਜੀਤ ਸਿੰਘ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਬੱਚੇ ਬਾਹਰ ਪ੍ਰੋਟੈਸਟ ਕਰ ਰਹੇ ਨੇ, ਇੱਕ ਮੰਗ ਪੱਤਰ ਵੀ ਤੁਹਾਨੂੰ ਦੇ ਕੇ ਗਏ ਨੇ, ਕੀ ਮੰਗਾਂ ਨੇ ਜੀ ਬੱਚਿਆਂ ਦੀਆਂ?
ਇਹਨਾਂ ਬੱਚਿਆਂ ਦੀ ਮੰਗ ਸੀ ਕਿ ਲਾਇਬ੍ਰੇਰੀ ਫੈਸਿਲਿਟੀ ਇਹਨਾਂ ਨੂੰ ਨਹੀਂ ਮਿਲ ਰਹੀ, ਕਿਉਂਕਿ ਮੇਰੇ ਜੁਆਇਨ ਕਰਨ ਤੋਂ ਕਾਫੀ ਦੇਰ ਪਹਿਲੇ ਇੱਥੋਂ ਦੇ ਜਿਹੜੇ ਲਾਇਬ੍ਰੇਰੀ ਅਸਿਸਟੈਂਟ ਸੀ, ਉਹਨਾਂ ਦੀ Punjab University Constituent College Mohkam Khan ਵਿੱਚ ਟਰਾਂਸਫਰ ਹੋ ਗਈ ਤੇ ਉਸ ਤੋਂ ਬਾਅਦ ਮੈਂ ਪੂਰੀ ਕੋਸ਼ਿਸ਼ ਕਰ ਰਿਹਾ ਇਹਨਾਂ ਦਾ ਅੱਜ ਦੇਖਣ ਤੋਂ ਬਾਅਦ ਮੈਂ ਆਲਰੇਡੀ ਯੂਨੀਵਰਸਿਟੀ ਦੇ ਨਾਲ ਕੋਰਸਪੋਂਡੈਂਸ ਹੈਗਾ ਕਿ ਜਲਦੀ ਤੋਂ ਜਲਦੀ ਲਾਇਬ੍ਰੇਰੀ ਅਸਿਸਟੈਂਟ ਦੀ ਜਿਹੜੀ ਇੱਥੇ ਨਿਯੁਕਤੀ ਕੀਤੀ ਜਾਏ ਤਾਂ ਕਿ ਬੱਚੇ ਲਾਇਬ੍ਰੇਰੀ ਦੀ ਫੈਸਿਲਿਟੀ ਅਵੇਲ ਕਰ ਸਕਣ।
ਸਰ, ਕਾਫੀ ਵਿਵਾਦਾਂ 'ਚ ਰਹਿੰਦਾ ਕਾਲਜ। ਇਸ ਤੋਂ ਪਹਿਲਾਂ ਵੀ ਸਰ, ਤੁਹਾਡੇ ਤੋਂ ਪਹਿਲਾਂ ਧਰਨੇ ਪ੍ਰਦਰਸ਼ਨ ਚੱਲਦੇ ਸੀਗੇ, ਬੱਸ ਸਟਾਪ ਨਹੀਂ ਸੀਗਾ ਜੀ। ਕੀ ਲੱਗਦਾ ਜਿਹੜਾ ਬੱਚੇ ਨੇ ਅੱਜ ਪ੍ਰੋਟੈਸਟ ਕੀਤਾ, ਉਹਨਾਂ ਦੀ ਮੰਗ ਜਲਦੀ ਪੂਰੀ ਹੋ ਜਾਏਗੀ?
ਮੈਂ ਅੱਜ ਹੀ ਇਮੀਡੀਏਟਲੀ ਵੀਸੀ ਸਾਹਿਬ ਨੂੰ ਈਮੇਲ ਕਰਕੇ ਮੈਂ ਉਹਨਾਂ ਤੋਂ ਅਪਾਇੰਟਮੈਂਟ ਲੈ ਰਿਹਾ ਔਰ ਈਮੇਲ ਦੇ ਥਰੂ ਸਾਰੇ ਫੈਕਟਸ ਉਹਨਾਂ ਤੱਕ ਪਹੁੰਚਾ ਰਿਹਾ ਤੇ ਜਲਦੀ ਤੋਂ ਜਲਦੀ ਜਿੱਦਾਂ ਹੀ ਮੈਨੂੰ ਟਾਈਮ ਮਿਲਦਾ, ਮੈਂ ਚੰਡੀਗੜ੍ਹ ਜਾ ਕੇ ਉਹਨਾਂ ਨਾਲ ਮੀਟਿੰਗ ਕਰਕੇ ਜਾਂ ਜਿਸ ਤਰ੍ਹਾਂ ਵੀ ਉਹ ਕਹਿਣਗੇ, ਮੈਂ ਇਹ ਮੰਗ ਜਲਦੀ ਤੋਂ ਜਲਦੀ ਪੂਰੀ ਕਰਵਾਉਣ ਦੀ ਕੋਸ਼ਿਸ਼ ਕਰੂੰਗਾ।
ਸਰ, ਕਾਫੀ ਸਮਾਂ ਹੋ ਗਿਆ ਕਾਲਜ ਬਣੇ ਨੂੰ, ਕਿੱਥੇ ਚੂਕ ਰਹਿ ਗਈ ਜਿਹੜੀ ਸਰ ਲਾਇਬ੍ਰੇਰੀ ਨਹੀਂ ਬਣ ਪਾਈ?
ਲਾਇਬ੍ਰੇਰੀ ਤਾਂ ਹੈ, ਲਾਇਬ੍ਰੇਰੀ ਦੇ ਵਿੱਚ ਇੱਕ EMPLOYEE ਹੁੰਦਾ ਜਿਹੜਾ ਬੱਚਿਆਂ ਨੂੰ ਕਿਤਾਬਾਂ ਇਸ਼ੂ ਕਰਦਾ, ਰਿਟਰਨ ਕਰਦਾ ਔਰ ਲਾਇਬ੍ਰੇਰੀ ਫੈਸਿਲਿਟੀ ਉਹਨਾਂ ਨੂੰ ਉਹਦੇ ਥਰੂ ਮਿਲਦੀ। ਉਹਦੀ ਡਿਊਟੀ ਹੁੰਦੀ ਬੱਚਿਆਂ ਨੂੰ ਉੱਥੇ ਅਟੈਂਡ ਕਰਨ ਦੀ ਜਾਂ ਲਾਇਬ੍ਰੇਰੀ ਨੂੰ ਖੁੱਲ੍ਹਾ ਰੱਖਣ ਦੀ। ਕਿਉਂਕਿ ਮੈਂ 18 ਨਵੰਬਰ ਨੂੰ ਹੀ ਇਸ ਕਾਲਜ ਜੁਆਇਨ ਕੀਤਾ, ਉਸ ਤੋਂ ਬਾਅਦ ਕਾਫੀ ਕੁਝ ਬੱਚਿਆਂ ਦੀ ਜੋ ਵੀ ਮੰਗਾਂ ਸੀ ਜਾਂ ਉਹਨਾਂ ਦੀਆਂ ਜੋ ਰਿਕੁਆਇਰਮੈਂਟ ਸੀ, ਉਹ ਪੂਰੀਆਂ ਕੀਤੀਆਂ ਗਈਆਂ। ਇਹ ਵੀ ਬਹੁਤ ਜਲਦ ਤੋਂ ਜਲਦ ਪੂਰੀ ਹੋ ਜਾਏਗੀ। ਮੈਂ ਇਹ ਵਿਸ਼ਵਾਸ ਦਿਵਾਉਂਦਾ ਕਿ ਮੈਂ ਅੱਜ ਹੀ ਈਮੇਲ ਰਾਹੀਂ ਆਪਣਾ ਜਿਹੜਾ ਹੈ ਰਿਲੇਸ਼ਨ ਸਥਾਪਿਤ ਕਰਨ ਦੀ ਕੋਸ਼ਿਸ਼ ਕਰੂੰਗਾ ਔਰ ਇਹ ਪ੍ਰੋਬਲਮ ਜਲਦੀ ਤੋਂ ਜਲਦੀ ਸੋਲਵ ਹੋ ਜਾਏਗੀ।
Thank you sir.
ਪੂਰੀਆਂ ਕਰੋ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੇ ਹੱਕ ਇੱਥੇ ਰੱਖ। ਲਾਇਬ੍ਰੇਰੀ ਟੀਚਰ ਚਾਹੀਦਾ, ਲਾਇਬ੍ਰੇਰੀ ਟੀਚਰ ਚਾਹੀਦਾ। ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੇ ਹੱਕ ਇੱਥੇ ਰੱਖ। ਲਾਇਬ੍ਰੇਰੀ ਟੀਚਰ ਚਾਹੀਦਾ, ਲਾਇਬ੍ਰੇਰੀ ਟੀਚਰ ਚਾਹੀਦਾ। ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ।